ਸਤਿ ਸ੍ਰੀ ਅਕਾਲ ਦੋਸਤੋ, ਡਬਲ FG ਦੇਸੀ ਮੁਰਗਾ। ਤਾਂ ਜਿਹੜੇ ਵੀ ਸੱਜਣ ਵੀਰ ਇਸ ਵੀਡੀਓ ਨੂੰ ਦੇਖਣਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਗੇ, ਕਿਉਂਕਿ ਸਬਸਕ੍ਰਾਈਬ ਕਰਨ ਨਾਲ ਚੈਨਲ 'ਚੋਂ ਸਾਰੀ ਜਾਣਕਾਰੀ ਮਿਲਦੀ ਰਹਿੰਦੀ ਹੈ। ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦੇਣਾ। ਤਾਂ ਦੱਸਦੇ ਹਾਂ ਤੁਹਾਨੂੰ ਮੁਰਗੀਆਂ ਦੀ ਨਸਲ ਬਾਰੇ। ਤਾਂ ਦੇਖੋ, ਇਹ ਡਬਲ FG ਦੇਸੀ ਮੁਰਗਾ ਹੈ, ਜੋ ਕਿ ਚਿਕਨ ਦੇ ਲਈ ਲਾਹੇਵੰਦ ਹੈ। ਤਾਂ ਇਹ ਡਬਲ FG ਦੇਸੀ ਮੁਰਗਾ ਮੁਰਗੀ ਆਂਡੇ ਲਈ 100 ਚੋਂ 85% ਕਾਮਯਾਬ ਹੈ, ਕਿਉਂਕਿ ਇਹ 100 ਚੋਂ 85% ਡਬਲ FG ਮੁਰਗੀ ਦੇਸੀ ਆਂਡਾ ਲਾਉਣ ਦੇ ਕਾਬਲ ਹੈ। ਤਾਂ ਇਹਦੀ ਇਹੀ ਵਜ੍ਹਾ ਹੈ ਕਿ ਇਹ ਆਂਡਾ ਦੇ ਕੇ ਵੀ ਬਾਅਦ 'ਚ ਇਸ ਨੂੰ ਮੀਟ ਦੇ ਵੀ ਭਾਅ 'ਚ ਮਹਿੰਗੇ ਰੂਪ 'ਚ ਵੇਚ ਸਕਦੇ ਹਾਂ। ਤਾਂ ਕਈ RER ਦੀ ਬਰੀਡ ਪਾਉਂਦੇ ਹਨ, ਤਾਂ ਉਹ ਬਰੀਡ ਕਾਫੀ ਦੇਰ ਤੱਕ ਨਹੀਂ ਚੱਲ ਸਕੇਗੀ। ਆਂਡਾ ਤਾਂ 90-95% ਦੇਵੇਗੀ, ਤਾਂ ਮੀਟ ਦੇ ਭਾਅ ਮੁਰਗੀ ਸਸਤੀ ਵਿਕੇਗੀ RER ਦੀ। ਤਾਂ ਮੀਟ ਵੀ RER ਦੀ ਮੁਰਗੀ ਦਾ ਚੀੜਾ ਜਿਹਾ ਬਣੇਗਾ, ਨਾ ਖਾਣ ਦੇ ਬਰਾਬਰ ਹੋਵੇਗਾ। ਤਾਂ ਇਹ ਡਬਲ FG ਦਾ ਮੀਟ ਬਹੁਤ ਹੀ ਸਵਾਦਹੀਨ ਬਣੇਗਾ। ਤਾਂ ਮੁਰਗੀ ਪਾਲਣ ਦਾ ਇਹੀ ਰੀਜ਼ਨ ਹੈ ਕਿ ਡਬਲ FG ਦੇਸੀ ਮੁਰਗੀ ਹੀ ਪਾਲੋ, ਕਿਉਂਕਿ ਆਂਡੇ ਲਈ ਵੀ ਕਾਮਯਾਬ ਤੇ ਮੀਟ ਲਈ ਵੀ ਲਾਹੇਵੰਦ ਹੈ। ਇਸ ਕਰਕੇ ਡਬਲ FG ਹੀ ਦੇਸੀ ਮੁਰਗਾ ਪਾਲੋ, ਕਿਉਂਕਿ ਮੁਨਾਫੇ ਵਿੱਚ ਵਾਧਾ ਹੋਣ ਦੇ ਕਾਬਲ ਹੈ। ਇਸ ਕਰਕੇ ਇਹ ਬਰੀਡ FFG, ਤਾਂ ਇਹ ਇੱਕ 1 FF, 2 FF, 3 FF ਤੇ 4 FFG ਬਰੀਡਾਂ ਆਉਂਦੀਆਂ ਹਨ। ਤਾਂ 3FG breed ਕਾਫੀ ਲਾਹੇਵੰਦ ਹੁੰਦੀ ਹੈ। ਤਾਂ 4FG ਵੀ ਮੁਰਗੀ ਤੇ ਮੁਰਗਾ ਜਲਦੀ ਵਧਣ ਦੇ ਕਾਬਲ ਹੁੰਦਾ ਹੈ। ਇਸ ਕਰਕੇ FFG ਉੱਪਰ ਉੱਪਰ ਪਾਲੋ ਤਾਂ ਜੋ ਆਮਦਨ 'ਚੋਂ ਮੁਨਾਫਾ ਕਮਾਇਆ ਜਾ ਸਕੇ। ਤਾਂ ਇਹ 2.5-3 ਮਹੀਨਿਆਂ 'ਚ ਮੁਰਗਾ ਤਿਆਰ ਹੁੰਦਾ ਹੈ। ਤਾਂ ਫੀਡ ਪਾਉਣ 'ਤੇ ਗੱਲ ਡਿਪੈਂਡ ਕਰਦੀ ਹੈ, ਤਾਂ ਹਰ ਰੋਜ਼ ਮੁਰਗੀ ਕਿੰਨੀ ਫੀਡ ਖਾਂਦੀ ਹੈ। ਤੇ ਹੋਰ ਵੀ ਇਸ ਚੈਨਲ 'ਚ ਵੀਡੀਓ ਅੱਗੇ ਤੋਂ ਅੱਗੇ ਬਣਾਉਂਦੇ ਰਵਾਂਗੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਹੋਰ ਨਵੀਆਂ ਤੋਂ ਨਵੀਆਂ ਵੀਡੀਓ ਚੈਨਲ 'ਚ ਮਿਲਦੀਆਂ ਰਹਿਣ। ਧੰਨਵਾਦ ਜੀ।